ਸ਼ਾਰਟ ਕਰ ਲੈ ਸਾਰੇ।
ਪਿੱਛੇ ਪਿੱਛੇ ਹੋਇਆ, ਗੱਡੀ ਟੱਪਣ ਦੋ।
ਉਹ ਆ ਕੇ ਮੰਗ ਪੱਤਰ ਦੇ ਦਿਓ, ਬਾਅਦ ਚ ਗੱਲਬਾਤ ਕਰ ਲੈਂਦੇ ਹਾਂ।
ਬੁਲਾ ਲਾ।
ਉਹ ਜਸ਼ਨ। ਹਾਂਜੀ ਹਾਂਜੀ।
ਇਹ ਜਿਹੜੀ ਈ ਰਿਕਸ਼ੇ ਆਪਣੇ ਕੋਈ ਉਹਨਾਂ ਦਾ ਉਹ ਬਣੀਆਂ ਕੋਈ ਸਵਾਰੀਆਂ ਲਈ ਬਣੀਆਂ, 15-15 ਗੱਟੇ ਰੇਹ ਦੇ ਪਾ ਕੇ, ਸੀਮੈਂਟ ਦੇ ਪਾ ਕੇ, ਮੰਗ ਪੱਤਰ ਹੋ ਗਿਆ ਜੀ।
ਟ੍ਰਿਪਲ ਸਵਾਰੀ ਦਾ ਚਲਾਨ ਆ ਸਰ।
ਜਲਦੀ ਅਸੀਂ 4 ਸਾਲ ਦੇ ਟੈਕਸ ਭਰਦੇ ਹਾਂ ਜੀ।
ਸਤਿ ਸ਼੍ਰੀ ਅਕਾਲ ਜੀ। ਅੱਜ ਸ਼ਹੀਦ ਭਗਤ ਸਿੰਘ ਟਰਾਂਸਪੋਰਟ ਵੈਲਫੇਅਰ ਐਸੋਸੀਏਸ਼ਨ ਵੱਲੋਂ ਜੋ ਕਿ ਜਿਹੜੇ ਆਪਣੇ ਜੁਗਾੜੂ ਰੇਹੜੀਆਂ ਜਾਂ ਟਰਾਂਸਪੋਰਟ ਯੂਨਿਟਸ ਹੁੰਦੀਆਂ ਨੇ, ਉਸ ਦੇ ਅਗੇਂਸਟ ਕਿ ਉਹ ਬੰਦ ਹੋਣ, ਸੇਫਟੀ ਪੱਖੋਂ ਵੀ ਉਹ ਖਤਰਨਾਕ ਨੇ ਤੇ ਇਹ ਟੈਕਸ ਵੀ ਪੇ ਕਰਦੇ ਨੇ, ਉਹ ਉਸ ਨੂੰ ਵੀ ਨੁਕਸਾਨ ਹੋ ਰਿਹਾ ਹੈ। ਇਸ ਦੇ ਸੰਬੰਧੀ ਮੰਗ ਪੱਤਰ ਦਿੱਤਾ ਗਿਆ ਤੇ ਮੈਂ ਮੰਗ ਪੱਤਰ ਲਿੱਤਾ ਤੇ ਉੱਚ ਅਧਿਕਾਰੀਆਂ ਕੋਲ ਛੇਤੀ ਤੋਂ ਛੇਤੀ ਪਹੁੰਚਾ ਦਿੱਤਾ ਜਾਵੇਗਾ ਤੇ ਜੋ ਵੀ ਬਣਦੀ ਕਾਰਵਾਈ ਹੋਏਗੀ, ਉਹ ਜ਼ਰੂਰ ਕੀਤੀ ਜਾਵੇਗੀ।
ਫਿਰ ਕਾਰਨ ਕੀ ਰਹਿ ਗਿਆ? ਕਿਉਂਕਿ ਇਹਨਾਂ ਦਾ ਕਹਿਣਾ ਕਿ ਕਾਫੀ ਵਾਰ ਅਸੀਂ ਮੰਗ ਪੱਤਰ ਦੇ ਚੁੱਕੇ ਹਾਂ, ਪਰ ਇਹਦੇ ਨਾਲ ਕਈ ਐਕਸੀਡੈਂਟ ਵੀ ਹੋਏ ਆ ਤੇ ਹਜੇ ਤੱਕ ਇਹਨਾਂ ਦੀ ਕਾਰਵਾਈ ਕਿਉਂ ਨਹੀਂ ਹੋ ਰਹੀ?
ਤੇ ਜੋ ਐਕਸੀਡੈਂਟ ਹੁੰਦੇ ਨੇ ਤਾਂ ਉਸ ਤੇ ਕਾਰਵਾਈ ਕੀਤੀ ਜਾਂਦੀ ਹੈ ਆਪਣੇ ਵੱਲੋਂ, ਪ੍ਰਸ਼ਾਸਨ ਵੱਲੋਂ ਵੀ ਤੇ ਕਾਨੂੰਨੀ ਤੌਰ ਤੇ ਵੀ। ਤੇ ਇਸ ਦੇ ਆਪਾਂ ਦੇਖਦੇ ਹਾਂ ਕਿ ਕਿਉਂ ਲੈਕ ਕਰ ਰਹੇ। ਠੀਕ ਹੈ, thank you ਜੀ।
ਅੱਜ ਦਾ ਮਸਲਾ ਹੈ ਜੀ ਸਾਡਾ ਆਲ ਪੰਜਾਬ ਦੇ ਵਿੱਚ ਜਿਹੜਾ ਸੀ ਰੋਸ ਪ੍ਰਦਰਸ਼ਨ ਕੀਤਾ ਜਾਣਾ ਸੀ। 26 ਤਰੀਕ ਨੂੰ ਸਾਡਾ ਇਹ ਚਾਬੀਆਂ ਸੌਂਪਣ ਦਾ ਜਿਹੜਾ ਬਣਾਇਆ ਗਿਆ ਸੀ ਪ੍ਰੋਗਰਾਮ। ਇਹ ਜੁਗਾੜੂ ਪ੍ਰਤੀਆਂ ਜੀ ਰੇਹੜੀ ਜਿਹੜੀਆਂ ਜਿਹੜੀਆਂ ਪਰੇਸ਼ਾਨ ਕਰ ਰਹੀਆਂ ਸਾਨੂੰ, ਜਿਨ੍ਹਾਂ ਕੋਲੇ ਕੋਈ ਲਾਇਸੈਂਸ ਨਹੀਂ, ਕੋਈ ਬੀਮਾ ਨਹੀਂ, ਕੋਈ ਇੰਸ਼ੋਰੈਂਸ ਨਹੀਂ ਉਹਨਾਂ ਕੋਲੇ, ਤੇ ਸਾਡੇ ਕੋਲੇ ਜਿਹੜੇ ਟੈਕਸ ਵੀ ਅਦਾ ਕਰ ਰਹੇ ਆ, ਸਾਡਾ ਜਿਹੜਾ ਭਾਰ ਢੋਆ ਢੋਆਈ ਦਾ ਕੰਮ ਉਹਨਾਂ ਨੇ ਠੱਪ ਕਰਤਾ। ਅਸੀਂ ਇਹ ਨਹੀਂ ਕਹਿੰਦੇ ਰੁਜ਼ਗਾਰ ਦੇਵੇ, ਵੀ ਆਪ ਹੀ ਨਹੀਂ ਰੋਕਦੇ ਸੀਗੇ। ਉਹ ਤਾਂ ਹੁਣ 15-15, 10-10 ਦਾ ਕੁਇੰਟਲ ਸਰੀਆ ਪਾ ਕੇ, 20-20 ਗੱਟੇ ਰੇਹ ਦੇ ਪਾ ਕੇ, ਉਹ ਤਾਂ ਸਿੱਧੇ ਸ਼ਰੇਆਮ ਸਿੱਧੇ ਹੀ ਟੱਪਦੇ ਸਾਡੇ ਕੋਲ ਦੀ, ਕਹਿੰਦੇ ਅਸੀਂ ਜਾਂਦੇ ਹਾਂ ਜੀ, ਤਾਂ ਸਾਨੂੰ ਰੋਕਣ ਵਾਲਾ ਕੋਈ ਹੈ ਹੀ ਨਹੀਂ। ਤੇ ਸਾਨੂੰ ਭਗਵੰਤ ਮਾਨ ਨੇ ਇਹ ਰੁਜ਼ਗਾਰ ਦਿੱਤਾ ਸਾਡੇ ਤੋਂ, ਤੁਸੀਂ ਕੌਣ ਹੁੰਦੇ, ਕੌਣ ਹੁੰਦੇ? ਫਿਰ ਅਸੀਂ ਵੀ ਇਹ ਗੱਲ ਆਖੀ ਸੀ ਵੀ ਜੇ ਸਾਡੀਆਂ ਵੀ ਨੰਬਰ ਪਲੇਟਾਂ ਜੇ ਪੀਲੀਆਂ, ਸਾਨੂੰ ਟੈਕਸ ਜਿਹੜੇ ਸਾਨੂੰ ਫ੍ਰੀ ਕੀਤੇ ਜਾਣ, ਸਾਡੀਆਂ ਉਹ ਚਿੱਟੀਆਂ ਕਰ ਦੇਣ, ਅਸੀਂ ਵੀ ਆਜ਼ਾਦ ਹੋ ਜਾਂਦੇ, ਫਿਰ ਜਿਵੇਂ ਸਾਡਾ ਚੱਲਿਆ ਕੰਮ ਅਸੀਂ ਚਲਾ ਲਾਂਗੇ। ਤੇ ਜਿਹੜੇ ਈ ਰਿਕਸ਼ਾ ਉਹ ਸਵਾਰੀਆਂ ਲਈ ਬਣਿਆ ਇੱਕ, ਉਹ ਵੀ 15-15 ਗੱਟੇ ਰੇਹ ਦੇ ਪਾ ਕੇ ਉਹ ਵੀ ਨਜ਼ਾਰੇ ਲੁੱਟਦੇ ਫਿਰਦੇ ਆ। ਸਾਡੀਆਂ ਗੱਡੀਆਂ ਜਿਹੜੀਆਂ ਟੈਕਸ ਵਾਲੀਆਂ ਆਰਾਮ ਨਾਲ ਖੜ੍ਹੇ ਆ, ਇਹਨਾਂ ਨੇ ਬੱਚੇ ਵੀ ਪਾਲਣੇ ਆ, ਟੈਕਸ ਵੀ ਤਾਰਨੇ ਆ ਤੇ ਕਿਸ਼ਤਾਂ ਵੀ ਤਾਰਨੀਆਂ। ਗੱਡੀਆਂ ਕਿੱਥੋਂ ਤਾਰਨਗੀਆਂ? 15-15 ਹਜ਼ਾਰ ਰੁਪਈਆ ਕਿਸ਼ਤ ਆ, ਇਹਨਾਂ ਤੋਂ ਕਿਸ਼ਤਾਂ ਨਹੀਂ ਤਰਦੀਆਂ। ਇਸੇ ਕਰਕੇ ਚਾਬੀਆਂ ਦਾ ਜਿਹੜਾ ਮੁੱਦਾ ਅੱਜ ਅਸੀਂ ਇਹ ਲਿਖਿਆ ਗਿਆ ਸੀ। ਅੱਜ ਡੀ ਸਾਹਿਬ ਨੂੰ ਅਸੀਂ ਚਾਬੀਆਂ ਸੌਂਪਣ ਆਏ ਸੀਗੇ। ਚਲੋ ਉਹਨਾਂ ਨੇ ਮੰਗ ਪੱਤਰ ਲੈ ਲਿਆ, ਵੇਖੋ ਕੀ ਕਰਦੇ। ਅੱਗੇ ਮੰਗ ਪੱਤਰ ਬਹੁਤ ਦਿੱਤੇ ਆ, ਵੇਖੋ ਅੱਜ ਵੇਹਨੇ ਵੀ ਕੀ ਧਿਆਨ ਦਿੰਦੇ ਆ। ਜੇ ਅਗਰ ਨਾ ਦਿੱਤਾ, ਅਗਲਾ ਸੰਘਰਸ਼ ਅਸੀਂ ਥੋੜ੍ਹਾ ਤੇਜ਼ ਕਰਕੇ ਲੜਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੁਖਵਿੰਦਰ ਸਿੰਘ ਨਿੱਕਾ, ਸ਼ਹਿਰੀ ਪ੍ਰਧਾਨ ਫਰੀਦਕੋਟ। ਜਿਹੜਾ ਅਸੀਂ ਅੱਜ ਰੋਸ ਮੁਜ਼ਾਹਰਾ ਕੀਤਾ, ਇਹ ਆਪਣਾ ਮੋਟਰਸਾਈਕਲ ਰੇਹੜਿਆਂ ਦੇ ਬਾਬਤ ਕੀਤਾ ਜੀ। ਇਸ ਤੋਂ ਬਾਅਦ ਅਸੀਂ ਤਿੱਖਾ ਸੰਘਰਸ਼ ਕਰਾਂਗੇ। ਇਹ ਤੋਂ ਪਹਿਲਾਂ ਅਸੀਂ 8-10 ਵਾਰੀ ਮੰਗ ਪੱਤਰ ਦੇ ਚੁੱਕੇ ਹਾਂ। ਤੇ ਜਿਹੜਾ ਮੋਟਰਸਾਈਕਲ ਆ, ਟ੍ਰਿਪਲ ਸਵਾਰੀ ਤੇ ਚਲਾਨ ਹੁੰਦਾ ਜੀ, ਇਹ 10 ਕੁਇੰਟਲ ਵਜਨ, 15 ਕੁਇੰਟਲ ਵਜਨ ਪਾ ਕੇ ਲੈ ਜਾਂਦੇ ਆ, ਇਹਨਾਂ ਨੂੰ ਕੋਈ ਨਹੀਂ ਵੇਂਹਦਾ ਜੀ। ਦੂਜਾ ਈ ਰਿਕਸ਼ਾ ਹੋ ਗਿਆ ਜੀ, ਆਟੋ ਰਿਕਸ਼ਾ ਬੈਟਰੀ ਵਾਲਾ, ਇਹ ਵੀ 15-15 ਗੱਟੇ ਪਾ ਕੇ ਲੋਡ ਭਰੀ ਜਾਂਦੇ ਮੰਡੀ ਚੋਂ, ਇਹਨਾਂ ਦੀ ਕੋਈ ਨਹੀਂ ਦੇਂਦਾ ਜੀ। ਅਸੀਂ ਜਦੋਂ ਵੀ ਜਾਂਦੇ ਆ, ਸਾਡਾ ਚਲਾਨ ਹੁੰਦਾ ਜੀ। ਕੋਈ ਸਾਨੂੰ ਲਾਇਸੈਂਸ ਹੈ ਨਹੀਂ ਤਾਂ ਚਲਾਨ ਆ ਜੀ, ਬੀਮਾ ਹੈ ਨਹੀਂ ਤਾਂ ਚਲਾਨ ਆ। ਹੁਣ ਮੈਂ ਗੱਡੀ ਦੇ ਪੇਪਰ ਪੂਰੇ ਕਰਾਏ, 38,000 ਰੁਪਇਆ ਲੱਗਾ ਜੀ ਸਾਲ ਦਾ। 38,000 ਚੋਂ ਮੇਰੀ 13,000 ਰੁਪਇਆ ਕਿਸ਼ਤ ਆ ਜੀ। ਮੈਂ ਕਿਸ਼ਤ ਭਰ ਕੇ, ਟੈਕਸ ਭਰ ਕੇ, ਕੀ ਜਵਾਕ ਪਾਲੂੰ, ਕੁਛ ਨਹੀਂ ਬਚਦਾ ਜੀ ਉਹਦੇ ਚੋਂ। ਜਿਹੜਾ ਕੰਮ ਆ ਸਾਰੇ ਇਹੀ ਕਰੀ ਜਾਂਦੇ ਆ ਜੀ। ਤੇ ਸਾਡੀ ਮੰਗ ਆ ਜੀ ਇਹਨੂੰ ਤੁਰੰਤ ਬੰਦ ਕੀਤਾ ਜਾਵੇ। ਜਿਹੜੇ ਇਹਦੀ ਮੈਨੂਫੈਕਚਰਿੰਗ ਕਰਦੇ ਆ, ਉਹਦੇ ਲਈ ਵੀ ਸਰਕਾਰ ਧਿਆਨ ਨਹੀਂ ਦਿੰਦੀ। ਕੋਈ ਉਹਨਾਂ ਕੋਲ ਕੋਈ ਹੈਗਾ ਪਰਮਿਟ ਵੀ ਇਹਨਾਂ ਨੂੰ ਬਣਾਉਣ ਦਾ, ਮੋਟਰਸਾਈਕਲ ਜਿਹੜੇ ਤਿਆਰ ਕਰੀ ਜਾਂਦੇ ਆ, ਉਹ ਜਿਹੜੇ ਤਿਆਰ ਕਰਦੇ ਉਹਨਾਂ ਤੇ ਵੀ ਐਕਸ਼ਨ ਹੋਣਾ ਚਾਹੀਦਾ ਜੀ।
ਜੀ, ਪ੍ਰਸ਼ਾਸਨ ਦੇ ਨਾਲ ਅਸੀਂ ਕਿਤੇ ਜੋ ਵੀ ਸਾਨੂੰ ਪ੍ਰਸ਼ਾਸਨ ਸੇਵਾ ਲਾਉਂਦਾ, ਅਸੀਂ ਕਿਤੇ ਪਾਸਾ ਵੱਟਿਆ ਨਹੀਂ ਕਿਤੇ ਅੱਜ ਤੱਕ। ਗੱਡੀਆਂ ਜਿੱਥੇ ਵੀ ਸੇਵਾ ਲਾਉਂਦੇ, ਸੇਵਾ ਤੋਂ ਸੇਵਾ ਹੀ ਨਾਲ ਕਰ ਦਿੰਦੇ ਹਾਂ, ਨਿਭਾਉਂਦੇ ਹਾਂ ਸੇਵਾ, ਪਰ ਉਹਨਾਂ ਦਾ ਸਾਥ ਦੇਈ ਜਾਂਦਾ ਪ੍ਰਸ਼ਾਸਨ, ਸਾਡਾ ਸਾਥ ਨਹੀਂ ਦਿੰਦਾ ਗਾ। ਦਿਨ ਪਰ ਰਾਤ ਕਿਸੇ ਵੀ ਚੀਜ਼ ਦੀ ਲੋੜ, ਗੱਡੀਆਂ ਦੀ ਲੋੜ ਪੈਂਦੀ, ਅਸੀਂ ਦਿੰਦੇ ਹਾਂ, ਦਿਨ ਪਰ ਰਾਤ ਇਹਨਾਂ ਨਾਲ ਖੜਦੇ ਹਾਂ ਅਸੀਂ, ਪਰ ਸਾਡਾ ਸਾਥ ਨਹੀਂ ਦਿੰਦਾ ਪ੍ਰਸ਼ਾਸਨ। ਪਰ ਉਹਨਾਂ ਦਾ ਪਤਾ ਨਹੀਂ ਕਿਉਂ ਦੇ ਰਹੇ ਆ ਜੀ।
ਸਾਡਾ ਕਸ਼ਮੀਰ ਸਿੰਘ ਹਾਈ ਕੋਰਟ, ਜ਼ਿਲ੍ਹਾ ਫਰੀਦਕੋਟ, ਕੋਟਕਪੂਰਾ ਸ਼ਹਿਰੀ ਪ੍ਰਧਾਨ ਜੀ। ਆਪਣੀ ਮੰਗ ਇਹ ਜਗਾੜੂ ਰੇਹੜੀਆਂ ਬਾਰੇ, ਈ ਰਿਕਸ਼ੇ ਬਾਰੇ ਮੰਗ ਆ ਜੀ। ਸਾਡੀਆਂ ਗੱਡੀਆਂ ਖੜੀਆਂ ਜੀ, ਇਹ ਮਾਲ ਪਾ ਕੇ ਲੰਮਾ 20-20 ਫੁੱਟ ਸਰੀਆ ਲੰਮਾ ਪਾ ਕੇ ਲਈ ਜਾਂਦੇ ਆ ਜੀ, ਚੌਂਕ ਵਿੱਚ ਦੀ ਲੰਘੀ ਜਾਂਦੇ, ਕੋਈ ਉਹਨਾਂ ਨੂੰ ਰੋਕਦਾ ਨਹੀਂ ਜੀ। ਸਾਡੀ ਇਹੀ ਮੰਗ ਆ ਵੀ ਉਹਨਾਂ ਨੂੰ ਰੋਕਿਆ ਜਾਵੇ, ਜੋ ਵੀ ਉਹਨਾਂ ਦਾ ਕੋਈ ਬਣਦੀ ਕਾਰਵਾਈ ਕੀਤੀ ਜਾਵੇ ਜੀ। ਅਸੀਂ ਬਹੁਤ ਧਰਨੇ ਲਾ ਚੁੱਕੇ, ਮੁਜ਼ਾਹਰੇ ਕਰ ਚੁੱਕੇ, ਸਾਡਾ ਕੋਈ ਸੁਣਵਾਈ ਨਹੀਂ ਹੋ ਰਹੀ ਜੀ। ਅਸੀਂ ਗੌਰਮੈਂਟ ਨੂੰ ਮੰਗ ਆ ਵੀ ਸਾਡੀ ਸੁਣਵਾਈ ਕੀਤੀ ਜਾਵੇ।